ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ, ਦੂਸਰੇ ਪਾਸੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਅਨੇਕਾਂ ਹੀ ਵਾਅਦੇ ਕੀਤੇ ਗਏ, ਜਿਸ ਦੇ ਵਿੱਚੋਂ ਇੱਕ ਸੀ ਕਿ ਜਿਸ ਤਰ੍ਹਾਂ ਕੈਪਟਨ ਅਮਰਿੰਦਰ ਸਿੰਘ ਨੇ ਸੇਵਾਵਾਂ ਦਿੱਤੀਆਂ ਸੀ, ਪੰਜਾਬ ਦੀਆਂ ਮਹਿਲਾਵਾਂ ਨੂੰ ਸਫ਼ਰ ਮੁਫਤ ਕਰਵਾਇਆ ਜਾਵੇਗਾ, ਯਾਨੀ ਕਿ ਆਧਾਰ ਕਾਰਡ ਬੇਸ ਤੇ। ਇੱਧਰ ਜਦੋਂ ਭਾਰਤੀ ਅ, ਜਦੋਂ ਆਮ ਆਦਮੀ ਪਾਰਟੀ ਦੀ ਦੋ ਹਜ਼ਾਰ ਬਾਈ ਦੇ ਵਿੱਚ ਸਰਕਾਰ ਬਣੀ, ਸਰਕਾਰ ਨੇ ਇਸ ਨੂੰ ਲਗਾਤਾਰ ਚਾਲੂ ਰੱਖਣ ਦੀਆਂ ਜਿਹੜੀਆਂ ਸੇਵਾਵਾਂ ਨੇ, ਉਹ ਕੋਸ਼ਿਸ਼ਾਂ ਜਿਹੜੀਆਂ ਜਾਰੀ ਕੀਤੀਆਂ। ਲੇਕਿਨ ਇੱਧਰ ਜੇ ਗੱਲ ਕਰੀਏ ਇਹ ਇਹ ਬੱਸਾਂ ਦਾ, ਬੱਸ ਕੰਡਕਟਰ, ਬੱਸ ਡਰਾਈਵਰ, ਉਹਨਾਂ ਦਾ ਬੁਰਾ ਹਾਲ ਹੈ। ਸੂਤਰਾਂ ਦੇ ਹਵਾਲੇ ਤੋਂ ਜਿਹੜੀ ਬੜੀ ਵੱਡੀ ਜਾਣਕਾਰੀ ਆ ਰਹੀ ਹੈ, ਇੱਕ ਬੜਾ ਵੱਡਾ ਝਟਕਾ ਲੱਗਣ ਜਾ ਰਿਹਾ ਹੈ ਸਾਰੇ ਹੀ ਪੰਜਾਬ ਦੇ ਲੋਕਾਂ ਨੂੰ। ਪੰਜਾਬ ਸਰਕਾਰ ਜ਼ਰੂਰ ਮੁਫਤ ਦੀਆਂ ਰਿਉੜੀਆਂ ਵੰਡੀ ਹੈ, ਲੋਲੀਪੌਪ ਜ਼ਰੂਰ ਦਿੱਤੇ ਨੇ, ਲੇਕਿਨ ਹੁਣ ਆਪ ਉਹਨਾਂ ਘੇਰਿਆਂ ਦੇ ਵਿੱਚ ਫਸਦੇ ਆ ਆ ਆ ਰਹੇ ਨੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ। ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਕੋਠੀ ਦੇ ਸਾਹਮਣੇ ਧਰਨਾ ਲੱਗੇਗਾ ਤਿੰਨ ਦਿਨ, ਯਾਨੀ ਕਿ ਛੇ, ਸੱਤ, ਅੱਠ ਜਨਵਰੀ ਨੂੰ ਪੰਜਾਬ ਦੇ ਵਿੱਚ ਜਿੰਨੀਆਂ ਵੀ ਸਰਕਾਰੀ ਬੱਸਾਂ ਚੱਲਦੀਆਂ ਨੇ, ਜਿਨ੍ਹਾਂ ਦੇ ਵਿੱਚੋਂ ਪੀਆਰਟੀਸੀ ਅਤੇ ਪਨਬੱਸ ਦੀਆਂ ਜਿਹੜੀਆਂ ਬੱਸਾਂ ਨੇ, ਉਹ ਬਿਲਕੁਲ ਬੰਦ ਰਹਿਣਗੀਆਂ। ਯਾਨੀ ਕਿ ਜਿਹੜੇ ਲੋਕ ਕੰਮਕਾਜ ਦੇ ਲਈ ਜਗ੍ਹਾ ਜਗ੍ਹਾ ਤੇ ਜਾਂਦੇ ਨੇ ਇਹਨਾਂ ਬੱਸਾਂ ਦੇ ਵਿੱਚ, ਜਾਂ ਜਿਹੜੀਆਂ ਪੰਜਾਬ ਦੀਆਂ ਮਹਿਲਾਵਾਂ ਨੂੰ, ਉਹਨਾਂ ਨੂੰ ਝਟਕਾ ਦੇ ਦਿੱਤਾ ਹੈ ਪੰਜਾਬ ਸਰਕਾਰ ਨੇ ਨਹੀਂ, ਜਿਹੜੀਆਂ ਇਹਨਾਂ ਬੱਸਾਂ ਦੇ ਵਿੱਚ ਡਰਾਈਵਰ ਨੇ, ਕੰਡਕਟਰ ਨੇ, ਕਿਉਂਕਿ ਉਹਨਾਂ ਵੱਲੋਂ ਅ, ਇੱਕ ਵਾਅਦਾ ਹੋਇਆ ਸੀ, ਯਾਨੀ ਕਿ ਪੰਜਾਬ ਸਰਕਾਰ ਨੇ ਕਿਹਾ ਸੀ ਕਿ ਤੁਹਾਨੂੰ ਜਲਦੀ ਤੋਂ ਜਲਦੀ ਜਿਹੜਾ ਹੈ ਉਹ ਰੈਗੂਲਰ ਕੀਤਾ ਜਾਵੇਗਾ। ਠੇਕਾ ਬੇਸ ਭਰਤੀ ਉੱਤੇ ਭਰਤੀ ਕੀਤੇ ਹੋਏ ਡਰਾਈਵਰਾਂ ਤੇ ਕੰਡਕਟਰਾਂ ਵੱਲੋਂ ਵੱਲੋਂ ਚੰਡੀਗੜ੍ਹ ਜਿਹੜੀ ਰਿਹਾਇਸ਼ ਹੈ ਮੁੱਖ ਮੰਤਰੀ ਦੀ, ਉਸ ਦੇ ਸਾਹਮਣੇ ਇਹਨਾਂ ਸਾਰੇ ਡਰਾਈਵਰਾਂ ਅਤੇ ਕੰਡਕਟਰਾਂ ਵੱਲੋਂ ਧਰਨਾ ਲਾਇਆ ਜਾਵੇਗਾ ਛੇ, ਸੱਤ ਅਤੇ ਅੱਠ ਅ, ਜਨਵਰੀ ਨੂੰ। ਲੋਕਾਂ ਨੂੰ ਤਿੰਨ ਦਿਨ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇਸ ਕਾਰਨ ਛੇ, ਸੱਤ, ਅੱਠ ਜਨਵਰੀ ਨੂੰ ਸਰਕਾਰੀ ਬੱਸਾਂ ਵਿੱਚ ਸਫ਼ਰ ਕਰਨ ਵਾਲੇ ਲੋਕਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਸਾਹਮਣਾ ਕਰਨਾ ਪਵੇਗਾ। ਦੱਸਿਆ ਜਾ ਰਿਹਾ ਹੈ ਕਿ ਪਿਛਲੇ ਦਿਨਾਂ ਮੰਗ ਪੱਤਰ ਦਿੱਤਾ ਗਿਆ ਸੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਿ ਸਾਨੂੰ ਠੇਕੇ ਤੋਂ ਰੈਗੂਲਰ ਕੀਤਾ ਜਾਵੇ, ਲੇਕਿਨ ਸੂਬੇ ਦੇ ਮੁੱਖ ਮੰਤਰੀ ਨੇ ਠੋਕ ਕੇ ਜਵਾਬ ਦਿੱਤਾ ਕਿ ਸਾਡੇ ਕੋਲ ਅਜਿਹੀਆਂ ਸੇਵਾਵਾਂ ਹਾਲੇ ਨਹੀਂ ਦਿੱਤੀਆਂ ਜਾ ਸਕਦੀਆਂ। ਇੱਧਰ ਗੁੱਸੇ ਵਿੱਚ ਆ ਕੇ ਛੇ, ਸੱਤ, ਅੱਠ ਜਨਵਰੀ ਨੂੰ ਪੀਆਰਟੀਸੀ ਅਤੇ ਪਨ ਬੱਸਾਂ ਪੰਜਾਬ ਦੇ ਵਿੱਚ ਰਹਿਣਗੀਆਂ ਬੰਦ। ਧੰਨਵਾਦ।